ਮਿਰਤਕ ਕੋ ਜੀਵਾਲਨਹਾਰ। ਮਿਰਤਕ ਸਭ ਨੇ ਜਵਾਬ ਦੇ ਦਿੱਤਾ, ਡਾਕਟਰ ਨੇ ਵੀ ਜਵਾਬ ਦੇ ਦਿੱਤਾ, ਉਹੀ ਬੰਦਾ ਦੌੜਿਆ ਫਿਰਦਾ ਹੈ ਜੀ। ਹੈ ਹੈਰਾਨੀਜਨਕ। ਮਿਰਤਕ ਕੋ ਜੀਵਾਲਨਹਾਰ ਅੱਖਰੀ ਅਰਥ ਕਰ ਰਹੇ ਹਾਂ ਤੇ ਭਾਵ ਅਰਥ ਵੀ ਸਮਝੋ। ਜਿਹਦਾ ਪਰਮਾਤਮਾ ਨਾਲ ਪਿਆਰ ਨਹੀਂ, ਗੁਰਬਾਣੀ ਨਾਲ ਪਿਆਰ ਨਹੀਂ, ਪਰਮਾਤਮਾ ਦਾ ਭੈ ਨਹੀਂ, ਪ੍ਰੇਮ ਨਹੀਂ, ਜੋ ਵੀ ਰੱਬ ਤੋਂ ਟੁੱਟੇ ਨੇ, ਗੁਣਾਂ ਤੋਂ ਟੁੱਟੇ ਨੇ, ਉਹਨੂੰ ਮਿਰਤਕ ਕਿਹਾ ਜਾਂਦਾ ਹੈ ਜੀ। ਜਿਹੜਾ ਸੱਤ ਤੋਂ ਟੁੱਟ ਗਿਆ, ਸੰਤੋਖ ਤੋਂ ਟੁੱਟ ਗਿਆ, ਦਇਆ ਤੋਂ ਟੁੱਟ ਗਿਆ, ਇਮਾਨਦਾਰੀ ਤੋਂ ਟੁੱਟ ਗਿਆ, ਇਨਸਾਨੀਅਤ ਤੋਂ ਟੁੱਟ ਗਿਆ, ਉਹ ਮਿਰਤਕ ਹੈ। ਜੇ ਕੋਈ ਭੁਲੇਖੇ ਵਿੱਚ ਸ਼ਰਨ ਵਿੱਚ ਆ ਵੀ ਜਾਂਦਾ, ਸ਼ਬਦ ਨਾਲ ਸਾਂਝ ਪਾ ਲੈਂਦਾ, ਗੁਰਬਾਣੀ ਨਾਲ ਪਿਆਰ ਪਾ ਲੈਂਦਾ, ਇਹ ਸੱਚ ਕਰਕੇ ਜਾਣਿਓ ਅਕਾਲ ਪੁਰਖ ਵਾਹਿਗੁਰੂ ਜੀ, ਸਤਿਗੁਰੂ ਜੀ ਉਹਨੂੰ ਜਿਉਂਦਾ ਕਰ ਦਿੰਦੇ ਨੇ ਜੀ। ਮਿਰਤਕ ਕੋ ਜੀਵਾਲਨਹਾਰ, ਐਸਾ ਕਿਰਪਾਲੂ ਹੈ। ਭੂਖੇ ਕੋ ਦੇਵਤ ਆਧਾਰ, ਫਿਰ ਅੱਖਰੀ ਅਰਥ ਕਰਿਆ, ਭੁੱਖਿਆਂ ਨੂੰ ਰਿਜ਼ਕ ਦਿੰਦਾ। ਕਈਆਂ ਦੀ ਮੰਗਣ ਦੀ ਡਿਊਟੀ ਲਾਈ ਹੈ, ਪਰ ਉਹਨਾਂ ਨੂੰ ਵੀ ਦਿੰਦਾ ਜੀ। ਜਿਹਦੇ ਬੋਝੇ ਵਿੱਚ 1 ਰੁਪਈਆ ਨਹੀਂ, ਨਾ ਜਿਹਦੇ ਕੋਲ ਘਰ ਹੈ, ਨਾ ਕੁਝ ਹੈ, ਨਾ ਪਰਿਵਾਰ ਹੈ, ਉਹ ਰੁਲਦਾ ਫਿਰਦਾ, ਉਹਨੂੰ ਵੀ ਵਾਹਿਗੁਰੂ ਦਿੰਦਾ ਹੈ ਜੀ। ਕਿਸੇ ਨਾ ਕਿਸੇ ਤਰ੍ਹਾਂ ਦਿੰਦਾ, ਉਹਦਾ ਹੀਲਾ ਕਰਦਾ। ਅੱਖਰੀ ਅਰਥ ਕਰ ਰਹੇ ਹਾਂ। ਭੂਖੇ ਕੋ ਦੇਵਤ ਆਧਾਰ, ਤੇ ਭਾਵ ਅਰਥਾਂ ਵੱਲ ਆਓ ਥੋੜਾ। ਸ਼ਬਦ ਕਾਮਨ ਸੈਂਸ, ਜਿਹਨੂੰ ਵਿਵੇਕ ਬਖਸ਼ ਦਿੰਦਾ ਹੈ, ਪ੍ਰੇਮ ਬਖਸ਼ ਦਿੰਦਾ ਹੈ, ਗੁਰਬਾਣੀ ਦਾ ਆਸਰਾ ਦੇ ਦਿੰਦਾ ਹੈ, ਤ੍ਰਿਸ਼ਨਾ ਮੁਕਾ ਦਿੰਦਾ ਹੈ ਜੀ। ਭੂਖੇ ਕੋ ਦੇਵਤ ਆਧਾਰ, ਉਹਦੀ ਤ੍ਰਿਸ਼ਨਾ ਨੂੰ ਖਤਮ ਕਰ ਦਿੰਦਾ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਮਾੜੇ ਪ੍ਰਭਾਵ ਨੂੰ ਵਿੱਚੋਂ ਕੱਢ ਕੇ ਮਾਰਦਾ ਹੈ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ। ਜਿੰਨੇ ਵੀ ਤੁਸੀਂ ਖਜ਼ਾਨੇ ਵੇਖਦੇ ਹੋ ਦੁਨੀਆ ਵਿੱਚ, ਇਹ ਸਾਰੇ ਪਰਮਾਤਮਾ ਦੀ ਦ੍ਰਿਸ਼ਟੀ ਵਿੱਚ ਨੇ। ਵੇਖੋ ਜੀ, ਹੁਣ ਜੋ ਸਾਨੂੰ ਨਜ਼ਰ ਆਉਂਦਾ ਹੈ ਨਾ, ਸਾਨੂੰ ਦਿਖਦਾ ਪਿਆ ਆ। ਭੈਣ ਭਰਾ ਵੀਰ ਬੈਠੇ ਨੇ ਸਾਰੇ, ਆਪਾਂ ਨੂੰ ਦਿਸਦੇ ਆ ਇੱਕ ਦੂਜੇ ਨੂੰ। ਆਪਾਂ ਦਰਬਾਰ ਸਾਹਿਬ ਵਿੱਚ ਕਿੰਨਾ ਕੁਝ ਦੇਖਦੇ ਹਾਂ। ਕਿਤੇ ਲਿਖਿਆ ਬਾਣੀ ਗੁਰੂ ਗੁਰੂ ਹੈ ਬਾਣੀ, ਕਿਤੇ ਸਤਨਾਮ ਲਿਖਿਆ, ਕਿਤੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਲਿਖਿਆ। ਸਾਨੂੰ ਨਜ਼ਰ ਆਉਂਦਾ ਪਿਆ। ਜੋ ਸਾਨੂੰ ਨਜ਼ਰ ਨਹੀਂ ਆਉਂਦਾ, ਸਾਨੂੰ ਲੱਭਣਾ ਪੈਂਦਾ। ਰੱਬ ਨੂੰ ਕੁਝ ਵੀ ਲੱਭਣਾ ਨਹੀਂ ਪੈਂਦਾ ਜੀ, ਸਾਰੇ ਖਜ਼ਾਨੇ ਉਹਦੀਆਂ ਅੱਖਾਂ ਸਾਹਮਣੇ ਨੇ, ਸੱਚ ਕਰਕੇ ਜਾਣਿਓ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਬ ਲਿਖੇ ਕਾ ਲਹਿਣਾ ਪਾਏ। ਦੇਖੋ, ਜਿੰਨੇ ਪੂਰਬਲੇ ਕਰਮ ਨੇ ਨਾ, ਜੇ ਚੰਗੇ ਕੀਤੇ ਨੇ, ਫਿਰ ਉਹ ਵਾਹਿਗੁਰੂ ਕਿਰਪਾ ਕਰਦਾ ਹੈ, ਦਾਤਾਂ ਬਖਸ਼ਿਸ਼ ਕਰਦਾ ਹੈ, ਛੱਪੜ ਫਾੜ ਫਾੜ ਦਿੰਦਾ ਹੈ ਜੀ। ਹੁਣ ਆਪਾਂ ਕਿਸੇ ਵੀ ਦੁਕਾਨ ਤੇ ਜਾਈਏ, ਜੋ ਮੈਂ ਲੈਣਾ ਹੈ ਨਾ, ਕਿਸੇ ਨੇ ਜੋ ਵੀ ਲੈਣਾ ਹੈ, ਕਿਸੇ ਦੀ ਡਿਮਾਂਡ ਹੈ, ਉਹਨੂੰ ਉਹੀ ਕੁਝ ਮਿਲਦਾ ਜੀ, ਉਹੀ ਮਿਲੇਗਾ। ਜਿਵੇਂ ਵੀ ਕੋਈ ਕਰਮ ਕਰਦਾ, ਤਿਵੇਂ ਰੱਬ ਦਾਤਾਂ ਵੰਡੀ ਜਾਂਦਾ ਹੈ ਜੀ। ਸਭ ਕਿਛ ਤਿਸ ਕਾ, ਇੱਥੇ ਵਿਸ਼ਰਾਮ ਹੈ। ਸਭ ਕੁਛ ਤਿਸ ਕਾ ਉਹ ਕਰਨੈ ਜੋਗ। ਸਭ ਕੁਛ ਮਾਲਕ ਦਾ ਹੀ ਹੈ ਜੀ, ਮੰਨਣਾ ਪੈਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੈ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ ਦੇਂਦੇ ਟੋਟ ਨਾਵੀ ਅਗੰਤ ਭਰੇ ਭੰਡਾਰ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਸਭ ਕਿਛ ਤਿਸ ਕਾ ਉਹ ਕਰਨੈ ਜੋਗ। ਉਹੀ ਕਰਨੇ ਯੋਗ ਹੈ ਜੀ, ਸਰਬ ਕਲਾ ਸਮਰੱਥ ਹੈ ਵਾਹਿਗੁਰੂ ਜੀ। ਤਿਸ ਬਿਨ ਦੂਸਰ ਹੋਆ ਨਾ ਹੋਗ। ਇਹ ਵੀ ਸੱਚ ਕਰਕੇ ਜਾਣਿਓ, ਇੱਕ ਤੋਂ ਬਿਨਾਂ ਕੋਈ ਦੂਜੀ ਚੀਜ਼ ਹੈ ਹੀ ਨਹੀਂ। ਇੱਕ ਓੰਕਾਰ ਤੋਂ ਬਿਨਾਂ ਇੰਨੀ ਤਾਕਤ ਵਾਲਾ ਦੂਜਾ ਕੋਈ ਨਹੀਂ ਜੀ, ਨਾ ਕੋਈ ਹੋਣਾ ਹੈ। ਉੱਦਾਂ ਭਾਵੇਂ ਕੋਈ ਦੇਹ ਗੁਰੂ ਬਣਨ ਦੀ ਕੋਸ਼ਿਸ਼ ਕਰੇ, ਪਰ ਉੱਦਾਂ ਦਾ ਕੋਈ ਨਹੀਂ ਬਣ ਸਕਦਾ ਜੀ। ਜਪ ਜਨ ਸਦਾ ਸਦਾ ਦਿਨ ਰੈਣੀ, ਰੈਣੀ ਰਾਤ ਹੁੰਦਾ ਹੈ ਜੀ, ਦਿਨ ਆਪ ਜੀ ਨੂੰ ਪਤਾ ਹੀ ਹੈ। ਤੇ ਜਪ ਦੇ ਦਰਸ਼ਨ ਕਰੋ, ਜਪ ਦੇ ਪੱਪੇ ਨੂੰ ਸਿਹਾਰੀ ਲੱਗੀ ਹੈ ਜੀ, ਜਨ ਮੁਕਤ ਆ ਗਿਆ ਨਾਲ। ਹੇ ਜਨ, ਹੇ ਸੇਵਕ, ਹੇ ਗੁਰਮੁਖ ਪਿਆਰੇ, ਜਪਣਾ ਕਰ। ਇੱਕ ਇੱਥੇ ਜੀ ਸਮਝਣ ਵਾਲੀ ਗੱਲ ਹੈ, ਹੁਣ ਵੇਖੋ ਜਪ ਦੇ ਪੱਪੇ ਨੂੰ ਸਿਹਾਰੀ ਲੱਗੀ ਹੈ ਵੀ ਜਪਣਾ ਕਰ। ਗੁਰਬਾਣੀ ਵਿੱਚ ਇੱਕ ਜਪ ਮੁਕਤਾ ਵੀ ਆਉਂਦਾ, ਜੱਜਾ ਪੱਪਾ ਮੁਕਤਾ, ਕੋਈ ਲਗਾ ਮਾਤਰ ਨਹੀਂ। ਜਿਵੇਂ ਆਪਾਂ ਪੜ੍ਹਦੇ ਹਾਂ, ਅਸੰਖ ਜਪ ਅਸੰਖ ਭਾਉ, ਅਸੰਖ ਜਪ ਅਸੰਖ ਭਾਉ।
ਅਸੰਖ ਜਪ ਅਸੰਖ ਪਾਉ, ਅਸੰਖ ਜਪ ਅਸੰਖ ਪਾਉ।
ਉੱਥੇ ਜਪ ਜੱਜਾ ਪੱਪਾ ਮੁਕਤਾ ਹੋਣ ਕਰਕੇ ਬਹੁ ਵਚਨ ਬਣ ਜਾਂਦਾ, ਬਹੁਤਿਆਂ ਲਈ ਗੱਲ ਹੁੰਦੀ ਪਈ ਹੈ ਜੀ। ਤੇ ਹੁਣ ਇਹ ਵੀ ਯਾਦ ਰੱਖਿਓ, ਜਿੱਥੇ ਜੱਜਾ ਤੇ ਪੱਪੇ ਨੂੰ ਔਂਕੜ ਇੱਕ ਥਾਂ ਹੀ ਆਉਂਦਾ, ਜਪ ਬਾਣੀ ਦਾ ਨਾਮ ਹੈ। ਉਹ ਪਹਿਲਾ ਮੂਲ ਮੰਤਰ ਹੈ ਜੋ ਪਾਤਸ਼ਾਹ ਨੇ ਲਿਖਿਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਮੂਲ ਮੰਤਰ ਹੈ। ਅੱਗੇ ਜਪ ਬਾਣੀ ਦਾ ਨਾਮ ਹੈ ਜੀ, ਦੋ ਡੰਡੀਆਂ ਲੱਗੀਆਂ ਨੇ ਅੱਗੇ ਪਿੱਛੇ। ਫਿਰ ਸ਼ਲੋਕ, ਪਾਵਨ ਸ਼ਲੋਕ ਆਪਾਂ ਸਰਵਣ ਕਰਦੇ ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਾਣੀ ਦੀ ਆਰੰਭਤਾ ਹੋ ਜਾਂਦੀ ਹੈ ਜੀ। ਇਹ ਯਾਦ ਰੱਖਣੀਆਂ ਗੱਲਾਂ, ਇਹ ਨੁਕਤੇ ਸਮਝਣ ਵਾਲੇ ਨੇ, ਫਿਰ ਸਾਨੂੰ ਗੁਰਬਾਣੀ ਦੇ ਅਰਥ ਕਰਨੇ ਬੜੇ ਸੌਖੇ ਹੋ ਜਾਂਦੇ ਨੇ। ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰ ਦਿੰਦੇ ਨੇ। ਜਦੋਂ ਸਮਝ ਹੀ ਨਹੀਂ ਆ, ਫਿਰ ਜਪ ਨੂੰ ਆਪਾਂ ਇੱਕ ਤਰ੍ਹਾਂ ਹੀ ਸਮਝੀ ਜਾਵਾਂਗੇ ਸਾਰੇ ਜਪ ਨੂੰ। ਹੁਣ ਲਿਖਿਆ ਪੱਪੇ ਨੂੰ ਸਿਹਾਰੀ ਨਾਲ, ਜਪ ਜਨ ਸਦਾ ਸਦਾ ਦਿਨ ਰੈਣੀ। ਭਾਈ ਦਿਨ ਰਾਤ ਉਸ ਮਾਲਕ ਨੂੰ ਜਪਣਾ ਕਰ, ਇਹੀ ਸਭ ਤੋਂ ਉੱਚਾ ਕੰਮ ਹੈ। ਸਭ ਤੇ ਊਚ ਨਿਰਮਲ ਇਹ ਕਰਨੀ, ਕਰ ਕਿਰਪਾ ਜਿਸ ਕੋ ਨਾਮ ਦੀਆ।
ਜਿਸ ਕੋ, ਜਿਸ ਵੀ ਭਾਗਾਂ ਵਾਲੇ ਨੂੰ, ਆ ਹੁਣ ਬੈਠੇ ਹਾਂ ਆਪਾਂ, ਮੇਰੇ ਭੈਣ ਭਰਾ ਬੈਠੇ ਨੇ, ਵੀਰ ਬੈਠੇ ਨੇ, ਹੁਣ ਜਿਨ੍ਹਾਂ ਦਾ ਮਨ ਇਕਾਗਰ ਹੈ ਜੀ, ਜਿਨ੍ਹਾਂ ਤੇ ਕਿਰਪਾ ਹੈ, ਜਿਨ੍ਹਾਂ ਦਾ ਪੂਰਾ ਧਿਆਨ ਸ਼ਬਦ ਵਿੱਚ ਇਕਾਗਰ ਹੈ। ਹੁਣ ਇੱਦਾਂ ਨਹੀਂ ਵੀ ਇੱਥੇ ਬੈਠੇ ਹਾਂ, ਮਨ ਕੈਨੇਡਾ, ਮਨ ਕਿਤੇ ਹੈ, ਮਨ ਕਿਤੇ ਸ਼ਹਿਰ ਵਿੱਚ ਗਿਆ ਹੋਇਆ, ਮਨ ਬੱਚਿਆਂ ਵਿੱਚ ਗਿਆ ਹੋਇਆ। ਜੇ ਸੱਚਮੁੱਚ ਮਨ ਇਕਾਗਰ ਹੈ ਨਾ, ਜਿਸ ਕਹੋ, ਜਿਸ ਭਾਗਾਂ ਵਾਲੇ ਨੂੰ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ ਦਿੰਦਾ ਹੈ ਨਾ ਜੀ, ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਉਹ ਬੰਦਾ ਪਵਿੱਤਰ ਹੋ ਜਾਂਦਾ ਹੈ ਜੀ, ਸੱਚ ਕਰਕੇ ਜਾਣੇ। ਕਹੋ ਕਬੀਰ ਤੇਈ ਨਰ ਸੂਚੇ, ਕਹੋ ਕਬੀਰ ਤੇਈ ਨਰ ਸੂਚੇ।
ਕਹੋ ਕਬੀਰ ਤੇਈ ਨਰ ਸੂਚੇ, ਕਹੋ ਕਬੀਰ ਤੇਈ ਨਰ।
ਸਾਚੀ ਪਰੀ ਵਿਚਾਰਾ, ਸਾਚੀ ਪਰੀ ਵਿਚਾਰਾ।
ਸਾਚੀ ਪਰੀ ਵਿਚਾਰਾ, ਸਾਚੀ ਪਰੀ ਵਿਚਾਰਾ।
ਇਹ ਲਾਸਟ ਪੰਕਤੀ ਪੜ੍ਹ ਰਹੇ ਆਪਾਂ, ਕਬੀਰ ਸਾਹਿਬ ਦੇ ਪਾਵਨ ਵਚਨ ਨੇ। ਪਹਿਲਾਂ ਲਿਖਿਆ ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ, ਆਵੇਂ ਜੂਠੇ ਜਾਹੇ ਵੀ ਜੂਠੇ, ਜੂਠੇ ਮਰਹਿ ਭਾਗੇ, ਕਹੋ ਪੰਡਤ ਸੂਚਾ ਕਮ ਠਾਉ, ਜਹਾਂ ਵੈਸੋ ਭੋਜਨ ਖਾਉ, ਜਿਹਵਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ, ਇੰਦਰ ਕੀ ਜੂਠ ਉਤਰਸ ਨਾਹੀ, ਬ੍ਰਹਮ ਗਨ ਕੇ ਲੂਠੇ, ਪਾਣੀ ਜੂਠਾ, ਚੌਂਕਾ ਸਾਰਾ ਕੁਝ ਜੂਠਾ ਲਿਖਿਆ ਜੀ। ਹੁਣ ਇੱਥੇ ਪਤਾ ਲੱਗਦਾ ਸੁੱਚੀ ਹੋਣ ਵਾਲੀ ਇੱਕੋ ਇੱਕ ਚੀਜ਼ ਹੈ, ਉਹ ਸਾਡਾ ਮਾਈਂਡ। ਮਨ ਹਰਿ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ, ਮਨ ਤੂੰ ਜੋਤ ਸਰੂਪ ਹੈ। ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਇੱਕ ਹੋ ਜਾਂਦਾ ਹੈ, ਭਾਵ ਸਤ ਸੰਤੋਖ ਦਇਆ ਧਰਮ ਧੀਰਜ ਨਾਲ ਇੱਕ ਮਿੱਕ ਸੁੱਚਾ ਹੋ ਜਾਂਦਾ ਹੈ। ਨਾਨਕ ਸੋ ਜਨ ਨਿਰਮਲ ਥੀਆ, ਉਹ ਬੰਦਾ ਵੀ ਸੁੱਚਾ ਹੋ ਜਾਂਦਾ ਹੈ ਜੀ। ਉਹਦੀ ਦੇਹ ਵੀ ਪੂਜਣਯੋਗ ਬਣ ਜਾਂਦੀ ਹੈ, ਕਿਉਂਕਿ ਸਰੀਰ ਨਾਲ ਜੋ ਵੀ ਕੁਝ ਲੱਗਿਆ ਹੋਇਆ, ਅੱਖਾਂ ਲੱਗੀਆਂ ਹੋਈਆਂ ਨੇ, ਕੰਨ ਲੱਗੇ ਹੋਏ ਨੇ, ਇਹ ਸਹੀ ਰਾਹ ਤੇ ਤੁਰ ਪੈਂਦੇ ਨੇ। ਜਿਵੇਂ ਕਿਸੇ ਨੇ ਅੰਮ੍ਰਿਤਸਰ ਸਾਹਿਬ ਜਾਣਾ, ਕਿਤੇ ਜਾਣਾ, ਉਹ ਟ੍ਰੇਨ ਵਿੱਚ ਬੈਠਦਾ, ਸਭ ਤੋਂ ਅੱਗੇ ਵਾਲਾ ਇੰਜਣ ਬਿਲਕੁਲ ਸਹੀ ਚੱਲਦਾ, ਉੱਥੇ ਲੈ ਕੇ ਜਾਂਦਾ। ਹੁਣ ਜੇ ਇੰਜਣ 'ਚ ਪ੍ਰੋਬਲਮ ਆ ਜਾਵੇ ਫੇਰ, ਥੱਲੇ ਉਤਰ ਜਾਵੇ ਇੰਜਣ, ਫੇਰ ਗੱਲ ਨਹੀਂ ਬਣਨੀ ਨਾ। ਐਸੇ ਤਰ੍ਹਾਂ ਭਾਈ ਮਨ, ਮਾਈਂਡ ਡਰਾਈਵਰ ਹੈ। ਜਿਹੜਾ ਗਿਆਨ ਦੇ ਜਹਾਜ਼ੇ ਚੜ੍ਹ ਗਿਆ, ਗੁਰਬਾਣੀ ਦੇ ਜਹਾਜ਼ੇ ਚੜ੍ਹ ਗਿਆ, ਨਾਨਕ ਸੋ ਜਨ ਨਿਰਮਲ ਥੀਆ। ਉਹ ਬੰਦਾ ਬੜਾ ਪਵਿੱਤਰ ਹੈ ਜੀ, ਉਹ ਭੈਣ ਭਰਾ ਬੜੇ ਪਵਿੱਤਰ ਨੇ, ਉਹਨਾਂ ਦੀ ਸ਼ੋਭਾ ਨਹੀਂ ਦੱਸੀ ਜਾ ਸਕਦੀ। ਇੱਦਾਂ ਦੇ ਹੀ ਬੰਦਿਆਂ ਨੂੰ ਮਿੱਤਰ ਬਣਾਈਏ, ਭੈਣ ਭਰਾ ਬਣਾਈਏ, ਜਿਹੜੇ ਮਾੜੇ ਕੰਮਾਂ ਤੋਂ ਸਾਨੂੰ ਮਾਰ ਵੀ ਦਿੰਦੇ ਨੇ। ਜਿਨ੍ਹਾਂ ਦੁਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ ਹੋ ਢੁੱਢੇਂਦੀ ਜੱਗ ਸਵਾਇਆ, ਜਨ ਨਾਨਕ ਬਿਰਲੇ ਕੇਈ।